ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਭਾਰਤ ਦੇ ਗੁਆਂਢੀ ਮੁਲਕ bangladesh ਦੀ ਸਾਬਕਾ ਪ੍ਰਧਾਨ ਮੰਤਰੀ Sheikh Haseena ਨੂੰ ਫਾਂਸੀ ਦੀ ਸਜ਼ਾ ਹੋ ਗਈ ਹੈ। ਜੀ ਹਾਂ, ਇਸ ਖਬਰ ਨੇ ਪੂਰੀ ਦੁਨੀਆ ਦੇ ਵਿੱਚ ਚਰਚਾ ਬਟੋਰੀ ਹੋਈ ਹੈ। ਬਟੋਰੇ ਵੀ ਕਿਉਂ ਨਾ, ਕਿਉਂਕਿ ਇੱਕ ਸਾਬਕਾ ਪ੍ਰਧਾਨ ਮੰਤਰੀ ਨੂੰ ਉੱਥੇ ਦੀ ਅਦਾਲਤ ਨੇ ਮੌਤ ਦੀ ਸਜ਼ਾ ਸੁਣਾ ਦਿੱਤੀ ਹੈ। ਹੁਣ ਇਸ ਦੇ ਬੈਕਗ੍ਰਾਉਂਡ ਦੇ ਵਿੱਚ ਕੀ ਕੁਝ ਸੀ, ਉਸ ਦੇ ਬਾਰੇ ਵੀ ਜਾਵਾਂਗੇ, ਪਰ ਅੱਜ bangladesh ਦੀ ਅਦਾਲਤ ਨੇ, ਜੋ ਕਿ ਇੰਟਰਨੈਸ਼ਨਲ ਕ੍ਰਿਮੀਨਲ ਟ੍ਰਿਬਿਊਨਲ ਹੈ, ਉਸ ਨੇ ਅੱਜ ਜੋ ਫੈਸਲਾ ਸੁਣਾਇਆ, ਉਸ ਤੋਂ ਬਾਅਦ ਪੂਰੇ ਦੁਨੀਆ ਦੇ ਵਿੱਚ ਇਹ ਚਰਚਾ ਹੋਈ ਕਿ Sheikh Haseena ਨੇ ਆਖਿਰਕਾਰ ਅਜਿਹਾ ਕੀ ਕੀਤਾ ਕਿ ਇੱਕ ਸਾਬਕਾ ਪ੍ਰਧਾਨ ਮੰਤਰੀ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ। ਤੇ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਦੋਂ ਸਜ਼ਾ ਸੁਣਾਈ ਜਾ ਰਹੀ ਸੀ, ਉਸ ਵੇਲੇ Sheikh Haseena ਖੁਦ ਅਦਾਲਤ ਦੇ ਵਿੱਚ ਮੌਜੂਦ ਨਹੀਂ ਸਨ, ਮੁਲਕ ਦੇ ਵਿੱਚ ਵੀ ਮੌਜੂਦ ਨਹੀਂ ਸਨ। ਤਾਂ ਇਹ ਖਬਰ ਹੈ ਕਿ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ। ਪਰ ਇਸ ਵੀਡੀਓ ਦੇ ਵਿੱਚ ਅਸੀਂ ਇਹ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ Sheikh Haseena ਦੇ ਖਿਲਾਫ ਕਿਸ ਤਰ੍ਹਾਂ ਦੇ ਇਲਜ਼ਾਮ ਲੱਗੇ, Sheikh Haseena ਦੇ ਨਾਲ ਜਿਹੜੇ ਦੋ ਹੋਰ ਸ਼ਖਸ ਨੇ ਉਹਨਾਂ ਨੂੰ ਵੀ ਸਜ਼ਾ ਹੋਈ, ਆਖਿਰਕਾਰ ਇਲਜ਼ਾਮ ਕੀ ਲੱਗੇ, ਕਿਉਂ ਕਰੀਬ 1500 ਲੋਕਾਂ ਦੇ ਕਤਲ ਦੇ ਮਾਮਲੇ ਦੇ ਵਿੱਚ ਇਹ ਸਾਰਾ ਮਾਮਲਾ ਚਲਾਇਆ ਗਿਆ ਸੀ ਤੇ ਇਸ ਤੋਂ ਬਾਅਦ bangladesh ਕੀ ਕਰੇਗਾ। ਤੇ ਇਸ ਤੋਂ ਵੀ ਅਹਿਮ ਗੱਲ, Sheikh Haseena ਜੋ ਕਿ ਇਸ ਸਮੇਂ ਭਾਰਤ ਦੇ ਵਿੱਚ ਨੇ, ਭਾਰਤ ਇਸ ਸਾਰੇ ਮਸਲੇ ਦੇ ਵਿੱਚ ਦੁਚਿੱਤੀ ਦੇ ਵਿੱਚ ਫਸ ਗਿਆ। ਪਰ ਸਭ ਤੋਂ ਪਹਿਲਾਂ ਤੁਹਾਨੂੰ ਉਹ ਤਸਵੀਰ ਦਿਖਾਈਏ ਜਦੋਂ ਅਦਾਲਤ ਦੇ ਵਿੱਚ Sheikh Haseena ਦੇ ਖਿਲਾਫ ਸਜ਼ਾ ਸੁਣਾਈ ਜਾ ਰਹੀ ਸੀ, ਕਿਉਂਕਿ ਉੱਥੇ Sheikh Haseena ਦੇ ਖਿਲਾਫ ਜੋ ਲੋਕ ਕੇਸ ਲੜ ਰਹੇ ਸੀ, ਜੋ ਵਕੀਲ ਕੇਸ ਲੜ ਰਹੇ ਸੀ, ਉਹਨਾਂ ਦੇ ਸਾਹਮਣੇ ਜਦੋਂ ਅਦਾਲਤ ਨੇ ਆਪਣਾ ਫੈਸਲਾ ਸੁਣਾਇਆ ਤਾਂ ਲੋਕ ਚੁੱਪਚਾਪ ਉਹ ਫੈਸਲਾ ਸੁਣ ਰਹੇ ਸੀ। ਇਹ ਉਹੀ ਤਸਵੀਰ ਹੈ, ਜਦੋਂ ਇਹ ਸਾਰੀ ਪ੍ਰੋਸੀਡਿੰਗ ਚੱਲ ਰਹੀ ਸੀ ਤਾਂ ਉਸ ਵੇਲੇ ਇਸ ਦਾ ਲਾਈਵ ਪ੍ਰਸਾਰਣ ਕੀਤਾ ਜਾ ਰਿਹਾ ਸੀ, ਪੂਰਾ bangladesh ਦੇਖ ਰਿਹਾ ਸੀ, ਉੱਥੇ ਦੀ ਜੋ ਨੈਸ਼ਨਲ ਚੈਨਲ ਹੈ ਉਹ ਇਸ ਦਾ ਪ੍ਰਸਾਰਣ ਕਰ ਰਿਹਾ ਸੀ। ਅਕਸਰ ਅਜਿਹਾ ਹੁੰਦਾ ਨਹੀਂ ਕਿ ਕੋਰਟ ਜਦੋਂ ਕੋਈ ਵੱਡਾ ਫੈਸਲਾ ਸੁਣਾ ਰਹੀ ਹੋਵੇ ਤਾਂ ਉਸ ਦਾ ਲਾਈਵ ਪ੍ਰਸਾਰਣ ਕੀਤਾ ਜਾਵੇ, ਪਰ BTV ਜੋ ਕਿ ਉੱਥੇ ਦਾ ਕੌਮੀ ਚੈਨਲ ਹੈ, bangladesh ਟੀਵੀ, ਉਸ ਦੇ ਉੱਪਰ ਇਹ ਜੋ ਹੈ ਵਰਡਿਕਟ ਸੁਣਾਇਆ ਜਾ ਰਿਹਾ ਸੀ। ਤਾਂ bangladesh ਦੀ ਅਦਾਲਤ ਨੇ ਜੋ ਹੈ ਫੈਸਲਾ ਤਾਂ ਸੁਣਾ ਦਿੱਤਾ ਕਿ Sheikh Haseena ਨੂੰ ਮੌਤ ਦੀ ਸਜ਼ਾ ਸੁਣਾਈ ਜਾਏਗੀ, ਪਰ ਇਸ ਦੇ ਪਿੱਛੇ ਦੇ ਕਾਰਨ ਕੀ ਨੇ, ਇਸ ਦੇ ਪਿੱਛੇ ਦੇ ਕਾਰਨਾਂ ਦੇ ਵਿੱਚ ਵੀ ਚੱਲਣਾ ਜ਼ਰੂਰੀ ਹੋਏਗਾ। ਜੁਲਾਈ ਤੇ ਅਗਸਤ ਦਾ ਮਹੀਨਾ ਸੀ ਪਿਛਲੇ ਸਾਲ ਦਾ, ਜਦੋਂ bangladesh ਦੀਆਂ ਸੜਕਾਂ ਦੇ ਵਿੱਚ ਖੂਨ ਡੁੱਲ ਰਿਹਾ ਸੀ, ਉੱਥੇ ਗੋਲੀਆਂ ਚਲਾਈਆਂ ਜਾ ਰਹੀਆਂ ਸਨ, ਪ੍ਰਦਰਸ਼ਨਕਾਰੀਆਂ ਨੂੰ ਗੋਲੀਆਂ ਦੇਖਦੇ ਹੀ ਗੋਲੀਆਂ ਮਾਰਨ ਦੇ ਆਦੇਸ਼ ਸਨ। ਉਸ ਦੇ ਪਿੱਛੇ ਦੀ ਕਹਾਣੀ ਕੀ ਹੈ, ਇੱਕ ਇੱਕ ਕਰਕੇ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਸਮਝਾਈਏ ਕਿ ਆਖਿਰਕਾਰ ਉਸ ਦੌਰ 'ਚ ਹੋਇਆ ਕੀ ਸੀ। ਤਾਂ ਜੁਲਾਈ ਤੇ ਅਗਸਤ ਮਹੀਨੇ ਦੇ ਵਿੱਚ bangladesh ਦੇ ਵਿੱਚ ਪਿਛਲੇ ਸਾਲ ਕੀ ਕੁਝ ਹੋਇਆ, ਇੱਕ ਇੱਕ ਕਰਕੇ ਤੁਹਾਨੂੰ ਅਸੀਂ ਦੱਸਦੇ ਚੱਲਦੇ ਹਾਂ। Bangladesh ਦੇ ਵਿੱਚ ਵਿਦਿਆਰਥੀਆਂ ਦਾ ਇੱਕ ਤਿੱਖਾ ਪ੍ਰਦਰਸ਼ਨ ਸ਼ੁਰੂ ਹੋਇਆ ਸੀ। ਉਸ ਤਿੱਖੇ ਪ੍ਰਦਰਸ਼ਨ ਤੋਂ ਬਾਅਦ ਇਹ ਇਲਜ਼ਾਮ ਲਗਾਇਆ ਗਿਆ ਕਿ ਵਿਦਿਆਰਥੀਆਂ ਦੇ ਅੰਦੋਲਨ ਕਾਰਨ ਜੋ ਉਸ ਸਮੇਂ bangladesh ਦੇ ਪ੍ਰਧਾਨ ਮੰਤਰੀ ਸੀ Sheikh Haseena, ਉਹਨਾਂ ਨੇ ਜੁਲਾਈ ਅਗਸਤ 2024 ਦੇ ਵਿੱਚ ਵਿਦਿਆਰਥੀਆਂ ਦਾ ਅੰਦੋਲਨ ਨੂੰ ਕੁਚਲਣ ਦੇ ਲਈ ਕਰੀਬ 1400 ਲੋਕ ਉਸ ਸਮੇਂ ਮਾਰੇ ਗਏ ਸਨ ਤੇ ਉਸ ਸਮੇਂ 1400 ਲੋਕਾਂ ਦੀਆਂ ਮੌਤਾਂ ਹੋਈਆਂ ਸਨ। ਪੂਰੀ ਦੁਨੀਆ ਦੇ ਵਿੱਚ ਚਰਚਾ ਹੋਈ ਸੀ ਕਿ bangladesh ਦੀ ਸਰਕਾਰ ਬੇਕਾਬੂ ਹੋ ਗਈ ਹੈ।
Bangladesh ਸਰਕਾਰ ਦੀਆਂ ਏਜੰਸੀਆਂ ਨੇ ਪ੍ਰਦਰਸ਼ਨਕਾਰੀਆਂ ਤੇ ਫਾਇਰਿੰਗ ਕੀਤੀ, ਕਿਉਂਕਿ ਜਿਵੇਂ ਪਹਿਲਾਂ ਦੱਸਿਆ ਕਿ ਪ੍ਰਦਰਸ਼ਨਕਾਰੀਆਂ ਨੂੰ ਦੇਖਦੇ ਹੀ ਗੋਲੀ ਮਾਰਨ ਦੇ ਆਦੇਸ਼ ਦਿੱਤੇ ਗਏ ਸੀ। ਇਹ ਵੀ ਕਿਹਾ ਅਦਾਲਤ ਨੇ ਕਿ ਡਰੋਨ ਅਤੇ ਹੈਲੀਕਾਪਟਰ ਨਾਲ ਪ੍ਰਦਰਸ਼ਨਕਾਰੀਆਂ ਤੇ ਹਮਲੇ ਕੀਤੇ ਗਏ, ਜਿਸ ਨੂੰ ਮਨੁੱਖਤਾ ਦੇ ਖਿਲਾਫ ਕੀਤੀ ਗਈ ਕਾਰਵਾਈ ਦੱਸਿਆ ਗਿਆ ਸੀ ਅਦਾਲਤ ਦੇ ਮੁਤਾਬਕ। ਪੁਲਿਸ ਨੂੰ ਲੀਥਲ ਫੋਰਸ ਦੇ ਇਸਤੇਮਾਲ ਦਾ ਆਦੇਸ਼ ਦਿੱਤਾ ਗਿਆ ਸੀ, ਯਾਨੀ ਕਿ ਜੋ ਹੋ ਸਕੇ ਉਹ ਕਰੋ, ਪ੍ਰਦਰਸ਼ਨਕਾਰੀਆਂ ਨੂੰ ਉੱਥੋਂ ਪੁੱਟ ਸੁੱਟੋ, ਉਹਨਾਂ ਨੂੰ ਮਾਰ ਮੁਕਾਓ। ਇਸੇ ਕਰਕੇ ਇਸ ਨੂੰ ਲੀਥਲ ਐਕਸ਼ਨ ਕਿਹਾ ਜਾਂਦਾ ਹੈ। ਲਾਸ਼ਾਂ ਨੂੰ ਸਾੜਨ ਅਤੇ ਸਬੂਤ ਮਿਟਾਉਣ ਦੇ ਵੀ ਇਲਜ਼ਾਮ ਲਗਾਏ ਗਏ। ਇਸ ਤਰ੍ਹਾਂ ਅਦਾਲਤ ਨੇ ਕਿਹਾ ਕਿ ਇਸੇ ਦੇ ਆਧਾਰ ਤੇ ਉਹਨਾਂ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਹੈ। ਸੈਂਕੜੇ ਲੋਕਾਂ ਨੂੰ ਅਗਵਾ ਕਰ ਲਿਆ ਗਿਆ ਤੇ ਗਾਇਬ ਕਰ ਦਿੱਤਾ ਗਿਆ, ਇਹ ਵੀ ਇਲਜ਼ਾਮ ਉਸ ਸਮੇਂ ਲਗਾਏ ਗਏ ਜਿਸ ਦੇ ਖਿਲਾਫ ਇਹ ਮਾਮਲਾ ਚੱਲ ਰਿਹਾ ਸੀ। ਇਹੀ ਆਧਾਰ ਬਣਿਆ ਕਿ Sheikh Haseena ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਏਗੀ। ਜਾਂਚ ਏਜੰਸੀਆਂ ਅਤੇ ਕੋਰਟ ਤੇ ਦਬਾਅ ਪਾਉਣ ਦਾ ਵੀ ਇਲਜ਼ਾਮ ਉਸ ਸਮੇਂ ਲਗਾਇਆ ਗਿਆ ਸੀ। ਤਾਂ bangladesh ਦੇ ਵਿੱਚ ਹਰ ਉਹ ਇਲਜ਼ਾਮ ਲੱਗੇ ਜੋ ਮਨੁੱਖਤਾ ਦੇ ਖਿਲਾਫ ਨੇ, ਜਿਸ ਦੇ ਖਿਲਾਫ ਇਹ ਪੂਰਾ ਮਾਮਲਾ ਚੱਲਿਆ ਸੀ। ਉਸ ਸਮੇਂ ਤਤਕਾਲੀ ਪ੍ਰਧਾਨ ਮੰਤਰੀ ਦੀ ਸਜ਼ਾ ਜੋ ਫਾਂਸੀ, ਇਸ ਸਮੇਂ ਭਾਰਤ ਦੇ ਵਿੱਚ ਪਨਾਹਗੀਰ ਨੇ। ਜਿਵੇਂ ਦੱਸਿਆ ਕਿ Sheikh Haseena ਉਸ ਵੇਲੇ ਤੋਂ ਹੀ ਮੁਲਕ ਛੱਡ ਕੇ ਫਰਾਰ ਹੋ ਗਏ ਸਨ ਤੇ ਇਸ ਸਮੇਂ ਭਾਰਤ ਦੇ ਵਿੱਚ ਉਹ ਰਹਿ ਰਹੇ ਨੇ। ਇਸ ਪੂਰੇ ਮਾਮਲੇ 'ਚ ਮੁਲਜ਼ਮ ਕੌਣ-ਕੌਣ ਹੈ? ਅਸਦੁਜ਼ਮਾਨ ਖਾਨ ਕਮਾਲ, ਜੋ ਕਿ ਤਤਕਾਲੀ ਗ੍ਰਹਿ ਮੰਤਰੀ ਨੇ, ਇਹਨਾਂ ਨੂੰ ਵੀ ਫਾਂਸੀ ਦੀ ਸਜ਼ਾ ਹੋਈ ਹੈ। ਇਸ ਸਮੇਂ ਇਹ ਵੀ ਭਾਰਤ ਦੇ ਵਿੱਚ ਪਨਾਹ ਲੈ ਕੇ ਬੈਠੇ ਹੋਏ ਨੇ। ਦੂਜਾ ਮੁਲਜ਼ਮ ਕੌਣ ਹੈ? ਚੌਧਰੀ ਅਬਦੁੱਲਾ ਅਲ ਮਮੂਨ, ਜੋ ਕਿ ਤਤਕਾਲੀ ਆਈਜੀ ਸਨ। ਸਜ਼ਾ ਉਹਨਾਂ ਨੂੰ 5 ਸਾਲ ਦੀ ਹੋਈ ਹੈ, ਜੋ ਸਰਕਾਰੀ ਗਵਾਹ ਬਣ ਗਏ ਸੀ, ਇਸ ਕਰਕੇ ਸਜ਼ਾ ਘੱਟ ਹੋਈ ਹੈ। ਯਾਨੀ ਕਿ ਦੋ ਲੋਕਾਂ ਨੂੰ ਫਾਂਸੀ ਦੀ ਸਜ਼ਾ, ਇੱਕ ਸ਼ਖਸ ਨੂੰ ਜੋ ਹੈ ਉਹ 5 ਸਾਲ ਦੀ ਸਜ਼ਾ ਹੋਈ ਹੈ। ਤਾਂ ਜੋ bangladesh ਦੀ ਸਿਆਸਤ ਹੈ, bangladesh ਦੇ ਵਿੱਚ ਜੋ ਇਹ ਫੈਸਲਾ ਹੈ, ਇਹ ਪੂਰੀ ਦੁਨੀਆ ਇਸ ਦੇ ਵਿੱਚ ਉਸ ਦੇ ਉੱਪਰ ਨਜ਼ਰ ਬਣਾ ਕੇ ਰੱਖੀ ਹੋਈ ਹੈ ਕਿ ਇਸ ਦਾ ਮਸਲਾ ਕੀ ਹੋਏਗਾ। ਪਰ ਇਸ ਦੇ ਉੱਪਰ ਹਰ ਇੱਕ ਸ਼ਖਸ ਇਹ ਇੰਤਜ਼ਾਰ ਕਰ ਰਿਹਾ ਸੀ ਕਿ Sheikh Haseena ਕੀ ਬੋਲਣਗੇ। ਇਸ ਸਮੇਂ ਉਹ ਭਾਰਤ ਦੇ ਵਿੱਚ ਨੇ, ਭਾਰਤ ਦੇ ਵਿੱਚ ਕਿੱਥੇ ਨੇ ਇਸ ਦੇ ਬਾਰੇ ਠੀਕ ਠੀਕ ਪਤਾ ਨਹੀਂ ਹੈ, ਪਰ ਉਹਨਾਂ ਨੇ ਆਪਣਾ ਇੱਕ ਬਿਆਨ ਜਾਰੀ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਜੋ AwamiLeague ਹੈ, ਯਾਨੀ ਕਿ Sheikh Haseena ਦੀ ਆਪਣੀ ਪਾਰਟੀ AwamiLeague, ਉਸ ਨੂੰ ਖਤਮ ਕਰਨ ਦੇ ਲਈ ਉੱਥੇ ਦੀ ਅੰਤਰਿਮ ਸਰਕਾਰ ਹੈ, ਯੂਨੁਸ ਖਾਨ ਜੋ ਕਿ ਅੰਤਰਿਮ ਸਰਕਾਰ ਚਲਾ ਰਹੇ ਨੇ, ਨੋਬਲ ਪ੍ਰਾਈਜ਼ ਜੇਤੂ ਨੇ, ਉਹਨਾਂ ਦੇ ਉੱਪਰ ਇਲਜ਼ਾਮ ਲਗਾਇਆ ਗਿਆ ਕਿ ਉੱਥੇ ਦੀ ਸਰਕਾਰ ਜੋ AwamiLeague ਹੈ ਉਸ ਨੂੰ ਖਤਮ ਕਰਨਾ ਚਾਹੁੰਦੀ ਹੈ। ਜੇਕਰ ਇੱਕ ਕੋਰਟ ਦੇ ਥਰੂ ਇਹ ਫੈਸਲਾ ਕਰਵਾਇਆ ਗਿਆ ਹੈ ਤਾਂ ਇੰਟਰਨੈਸ਼ਨਲ ਕ੍ਰਿਮੀਨਲ ਜਸਟਿਸ ਜੋ ਕਿ ਕੋਰਟ ਹੈ, ਜੋ ਕੌਮਾਂਤਰੀ ਪੱਧਰ ਤੇ ਹੇਗ ਦੇ ਵਿੱਚ ਇਹ ਅਦਾਲਤ ਹੈ, ਜੋ ਕਿ ਪੂਰੀ ਦੁਨੀਆ ਦੇ ਵਿੱਚ ਜੇਕਰ ਕੋਈ ਵਾਰ ਕ੍ਰਾਈਮ ਹੁੰਦਾ ਹੈ ਜਾਂ ਕੋਈ ਕ੍ਰਾਈਮ ਹੁੰਦਾ ਹੈ ਤਾਂ ਉੱਥੇ ਲਿਆ ਕੇ ਇਸ ਮਾਮਲੇ ਨੂੰ ਲੜਿਆ ਜਾਵੇ ਤਾਂ ਪਤਾ ਲੱਗਿਆ ਕਿ ਸੱਚਾਈ ਕੀ ਹੈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਤਾਂ Sheikh Haseena ਨੇ ਆਪਣਾ ਬਿਆਨ ਵੀ ਜਾਰੀ ਕਰ ਦਿੱਤਾ ਇਸ ਪੂਰੇ ਮਾਮਲੇ ਦੇ ਉੱਪਰ। ਪਰ ਇਸ ਦੇ ਵਿੱਚ ਸਭ ਤੋਂ ਵੱਡਾ ਸਵਾਲ ਕੀ ਨਿਕਲ ਕੇ ਆਉਂਦਾ ਹੈ, ਕਿਉਂਕਿ bangladesh ਦੀ ਸਾਬਕਾ ਪੀਐਮ Sheikh Haseena ਇਸ ਸਮੇਂ ਭਾਰਤ ਦੇ ਵਿੱਚ ਨੇ, ਤਾਂ ਭਾਰਤ ਦੇ ਉੱਪਰ ਇਹ ਅਪਰਤੱਖ ਤੌਰ ਤੇ ਇੱਕ ਦਬਾਅ ਜ਼ਰੂਰ ਪੈ ਗਿਆ ਹੈ ਕਿ Sheikh Haseena ਨੂੰ ਕੀ ਹੁਣ ਭਾਰਤ bangladesh ਨੂੰ ਸੌਂਪੇਗਾ, ਕਿਉਂਕਿ bangladesh ਦਾ ਵਿਦੇਸ਼ ਮੰਤਰਾਲਾ ਹੁਣ ਇਸ ਗੱਲ ਦੀ ਤਿਆਰੀ ਦੇ ਵਿੱਚ ਹੈ ਕਿ Sheikh Haseena ਨੂੰ ਭਾਰਤ ਤੋਂ bangladesh ਦੀ ਰਾਜਧਾਨੀ ਢਾਕਾ ਲੈ ਕੇ ਆਇਆ ਜਾਵੇ। ਉਸ ਦੇ ਲਈ ਹਵਾਲਗੀ ਦੇ ਕਾਨੂੰਨ ਦਾ ਸਹਾਰਾ ਲਿਆ ਜਾਏਗਾ, ਜੋ ਕਿ ਭਾਰਤ ਅਤੇ bangladesh ਅਤੇ ਨੇਪਾਲ ਦੇ ਵਿਚਾਲੇ ਤੇ ਸ਼੍ਰੀਲੰਕਾ ਦੇ ਵਿਚਾਲੇ ਵੀ ਕੁਝ ਸਾਲ ਪਹਿਲਾਂ ਸਾਈਨ ਕੀਤਾ ਗਿਆ ਸੀ ਕਿ ਹਵਾਲਗੀ ਦੇ ਕਾਨੂੰਨ ਨੂੰ ਹੋਰ ਆਸਾਨ ਬਣਾਇਆ ਜਾਏਗਾ। ਜੇਕਰ ਕੋਈ ਸਾਡਾ ਸ਼ਖਸ ਜਾਂ ਤੁਹਾਡੇ ਮੁਲਕ ਦਾ ਕੋਈ ਸ਼ਖਸ ਸਾਡੇ ਵੱਲ ਭੱਜ ਕੇ ਆਉਂਦਾ ਹੈ ਤਾਂ ਉਸ ਨੂੰ ਅਸੀਂ ਹਵਾਲਗੀ ਯਾਨੀ ਕਿ ਐਕਸਟ੍ਰੈਡੀਸ਼ਨ ਉਸ ਨੂੰ ਕਿਹਾ ਜਾਂਦਾ ਹੈ ਕਿ ਤੁਹਾਡੇ ਮੁਲਕ ਅਸੀਂ ਉਸ ਨੂੰ ਹਵਾਲੇ ਕਰਾਂਗੇ ਤੁਹਾਡੇ ਮੁਲਕ ਨੂੰ। ਪਰ ਹੁਣ ਭਾਰਤ ਦੁਚਿੱਤੀ ਦੇ ਵਿੱਚ ਫਸਿਆ ਹੋਇਆ। ਹੁਣ ਭਾਰਤ ਇਹ ਰਾਹ ਲੱਭੇਗਾ ਕਿ Sheikh Haseena ਨੂੰ ਕੀ ਭਾਰਤ ਦੇ ਵਿੱਚ ਸੇਫ ਕਰਕੇ ਰੱਖਣਾ ਹੈ ਜਾਂ bangladesh ਦੇ ਹਵਾਲੇ ਕਰਨਾ ਹੈ। ਜੇਕਰ ਉਹ bangladesh ਜਾਂਦੇ ਨੇ ਤਾਂ ਉੱਥੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ ਹੋਈ ਹੈ। ਤਾਂ ਇਹ ਇੱਕ ਭਾਰਤ ਦੇ ਲਈ ਸਭ ਤੋਂ ਵੱਡਾ ਸਵਾਲ ਖੜਾ ਹੋ ਗਿਆ। ਬਹੁਤ ਸਾਰੇ ਮਾਹਿਰ ਇਹ ਕਹਿ ਰਹੇ ਨੇ ਕਿ ਭਾਰਤ ਇਸ ਮਾਮਲੇ ਦੇ ਵਿੱਚ, ਕਿਉਂਕਿ bangladesh ਭਾਰਤ ਦਾ ਗੁਆਂਢੀ ਹੈ, bangladesh ਦੇ ਵਿੱਚ ਜੇਕਰ ਹਾਲਾਤ ਖਰਾਬ ਹੁੰਦੇ ਨੇ ਤਾਂ ਭਾਰਤ ਵੀ ਸਤਰਕ ਹੋ ਜਾਂਦਾ ਹੈ। ਤਾਂ ਹੁਣ ਭਾਰਤ ਇਸ ਗੱਲ ਦੀ ਤਿਆਰੀ ਕਰੇਗਾ ਕਿ ਕਿਸ ਹਿਸਾਬ ਨਾਲ ਜੋ AwamiLeague ਦੇ ਲੀਡਰ ਨੇ Sheikh Haseena, ਉਹਨਾਂ ਨੂੰ bangladesh ਸੌਂਪਿਆ ਜਾਵੇ ਜਾਂ ਨਾ ਸੌਂਪਿਆ ਜਾਵੇ। ਜੇਕਰ ਨਹੀਂ ਸੌਂਪਣਾ ਤਾਂ ਉਸ ਦਾ ਰਾਹ ਲੱਭਣਾ ਪਏਗਾ, ਕਿਉਂਕਿ ਭਾਰਤ ਹਮੇਸ਼ਾ ਆਪਣੇ ਲਾਈਕ ਮਾਈਂਡਡ ਲੋਕਾਂ ਨੂੰ ਹੀ ਚਾਹੁੰਦਾ ਹੈ ਕਿ bangladesh ਹੋਵੇ, ਨੇਪਾਲ ਹੋਵੇ, ਸ਼੍ਰੀਲੰਕਾ ਹੋਵੇ, ਇਹਨਾਂ ਮੁਲਕਾਂ ਦੇ ਵਿੱਚ ਭਾਰਤ ਦੇ ਪਸੰਦੀਦਾ ਲੋਕ ਹੀ ਸੱਤਾ ਦੇ ਉੱਪਰ ਬੈਠਣ। ਤਾਂ Sheikh Haseena, ਜਦੋਂ ਪਿਛਲੇ ਸਾਲ Sheikh Haseena ਦੇ ਖਿਲਾਫ ਪ੍ਰਦਰਸ਼ਨ ਹੋਇਆ, ਉਹਨਾਂ ਦੇ ਜੋ ਘਰ ਹੈ ਉਸ ਦੇ ਵਿੱਚ ਵੀ ਪ੍ਰਦਰਸ਼ਨਕਾਰੀ ਵੜ ਗਏ, ਤਾਂ ਉਸ ਤੋਂ ਬਾਅਦ ਰਾਤੋਂ ਰਾਤ Sheikh Haseena ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਨਿਕਲ ਕੇ ਇੰਡੀਆ ਆ ਗਏ ਸਨ ਤੇ ਇੰਡੀਆ ਦੇ ਵਿੱਚ ਉਸ ਵੇਲੇ ਤੋਂ ਹੀ ਉਹ ਇੱਕ ਸੇਫ ਹਾਊਸ ਦੇ ਵਿੱਚ ਬੈਠੇ ਹੋਏ ਨੇ, ਯਾਨੀ ਕਿ ਇੰਡੀਆ ਨੇ ਉਹਨਾਂ ਨੂੰ ਪਨਾਹ ਦਿੱਤੀ ਹੋਈ ਹੈ। ਤਾਂ ਜਿਸ ਮੁਲਕ ਨੇ Sheikh Haseena ਨੂੰ ਪਨਾਹ ਦਿੱਤੀ ਹੈ, ਕੀ ਉਹ ਉਸ ਨੂੰ ਮੁੜ ਕੇ bangladesh ਨੂੰ ਸੌਂਪੇਗਾ? ਇਹ ਜ਼ਾਹਿਰ ਹੈ ਕਿ ਭਾਰਤ ਇਸ ਬਾਰੇ ਬਹੁਤ ਆਖਰੀ ਫੈਸਲਾ ਲਏਗਾ ਕਿ bangladesh ਨੂੰ Sheikh Haseena ਨੂੰ ਸੌਂਪਣਾ ਚਾਹੀਦਾ ਹੈ ਜਾਂ ਨਹੀਂ। ਤਾਂ ਭਾਰਤ ਹਰ ਉਹ ਕੋਸ਼ਿਸ਼ ਕਰੇਗਾ ਕਿ Sheikh Haseena ਨੂੰ ਇੱਥੇ ਸੇਫ ਰੱਖਿਆ ਜਾਵੇ, ਉਹਨਾਂ ਨੂੰ ਸੌਂਪਣਾ ਨਾ ਪਵੇ। ਤਾਂ ਇਸ ਸਮੇਂ ਪੂਰੀ ਦੁਨੀਆ bangladesh ਦੇ ਨਾਲ ਨਾਲ ਭਾਰਤ ਵੱਲ ਵੀ ਦੇਖ ਰਹੀ ਹੈ ਕਿ ਭਾਰਤ ਦਾ ਅਗਲਾ ਕਦਮ ਕੀ ਹੋਏਗਾ।